ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆਂ ਬਣਾਉਣ ਪਿੰਡ ਚਿੰਤਕੋਟ, ਤਹਿਸੀਲ ਅਟਾਰੀ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 4-5 ਝੋਟੀਆਂ ਦਿਖਾਉਣੀਆਂ ਵਾ, ਚੰਗੇ ਤਕੜੇ ਕੱਦ ਕਾਠ ਵਾਲੀਆਂ ਤੇ ਚੰਗੇ ਮਿਲਕ ਰਿਕਾਰਡ ਵਾਲੀਆਂ, ਤੇ ਚਾਰ ਸੂਈਆਂ ਸਵਾਈਆਂ ਤੇ ਇੱਕ ਗੱਭਣ ਤਿਆਰ। ਤੇ ਆਜੋ ਕਰੀਏ ਵੀਰ ਨਾਲ ਗੱਲਬਾਤ ਤੇ ਪੁੱਛੀਏ ਇਹਨਾਂ ਦੀ ਡਿਟੇਲ। ਇੱਧਰ ਨੂੰ ਆਜੋ ਭਾਜੀ।
ਇੱਧਰ ਆ ਜਾਓ ਇੱਧਰ।
ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਕਿਰਪਾ ਜੀ ਕਿਰਪਾ, ਤੁਸੀਂ ਦੱਸੋ?
ਹਾਂਜੀ, ਚੜ੍ਹਦੀ ਕਲਾ ਜੀ।
ਹਾਂਜੀ, ਹੋਰ ਸਾਰੇ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ, ਪਰਿਵਾਰ ਠੀਕ ਠਾਕ?
ਬੜੇ ਵਧੀਆ ਜੀ।
ਵਧੀਆ ਹੀ ਚਾਹੀਦਾ।
ਹਾਂਜੀ।
ਭਾਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਆਪਣਾ ਅਵਤਾਰ ਸਿੰਘ ਜੀ।
ਠੀਕ ਹੈ ਜੀ।
ਤੇ ਪਿੰਡ ਚਿੰਤਕੋਟ ਜੇ।
ਠੀਕ ਹੈ ਜੀ।
ਹਾਂਜੀ।
ਤਹਿਸੀਲ?
ਤਹਿਸੀਲ ਆਪਾਂ ਨੂੰ ਪੈ ਜਾਂਦੀ ਜੇ ਅਟਾਰੀ।
ਠੀਕ ਹੈ ਜੀ, ਫੋਨ ਨੰਬਰ ਬੋਲ ਦਿਓ।
9510160843।
ਠੀਕ ਹੈ ਜੀ, 60843।
ਹਾਂਜੀ।
ਲਓ ਜੀ, ਬਾਈ ਪੂਰਾ ਖੁਸ਼ ਤੇ ਲਿਆ ਤੇ ਸਾਰੀ ਵੀਡੀਓ ਜੀ ਇਸ ਤਰ੍ਹਾਂ ਆਪਾਂ ਹਾਸੇ ਦਿਖਾਉਣੇ ਆ। ਤੇ ਕਰੀਏ ਸ਼ੁਰੂਆਤ ਜੀ।
ਕੀ? ਹਾਂਜੀ।
ਕੀ?
ਕੀ ਆ? ਪੂਰਾ ਖੁਸ਼ ਦੇ ਲਿਆ ਵੀਰ। ਤੇ ਬਾਈ ਆ ਪਹਿਲੇ ਨੰਬਰ ਤੇ ਆ ਗਈ ਝੋਟੀ, ਦੱਸਿਓ ਇਹਦੇ ਬਾਰੇ।
ਉਧਰੋਂ ਕਰੀਏ ਸ਼ੁਰੂ ਫਿਰ।
ਅੱਜ ਢਿੱਲਾ ਢਿੱਲਾ ਨਹੀਂ ਅੱਜ ਥੋੜਾ ਜਿਹਾ?
ਇਹ ਕਿੱਧਰੋਂ
ਉਧਰੋਂ।
ਹੈਂ?
ਜਿੱਧਰੋਂ ਕਹੋਗੇ ਉਧਰੋਂ ਕਰ ਦੇਣੇ।
ਮੈਂ ਕਹਿੰਦਾ ਕਾਲਾ ਵੀ ਢਿੱਲਾ ਨਹੀਂ ਚੱਲਣ ਅੱਜ ਥੋੜਾ ਜਿਹਾ?
ਨਹੀਂ ਨਹੀਂ, ਢਿੱਲਾ ਕਿਹੜੀ ਗੱਲੋਂ ਚੱਲਣਾ, ਝੋਨੇ ਝਾਨੇ
ਨਹੀਂ, ਕਾਇਮ ਆ ਪੂਰਾ।
ਹਾਂ।
ਲਾਏ ਯਾਰ।
ਝੋਨੇ ਲਾਏ, ਕਸਰਾਂ ਹੁਣ ਕੱਢਣੀਆਂ ਆਪਾਂ ਇਹਨਾਂ ਚੋਂ।
ਆਹ ਵੇਖੋ ਝੋਟੀ।
ਇਹ ਬਾਈ ਕਿਵੇਂ ਆ, ਕਿੰਨਵਾਂ ਸੂਆ ਸੂਈ ਆ?
ਬਾਈ ਦੂਜਾ ਹੋਊਗਾ, ਤੀਜਾ ਹੋਊਗਾ, ਇੱਥੇ ਕੀ ਆ, ਦੂਜੇ ਨਹੀਂ ਤਾਂ ਤੀਜੇ ਹੋਊਗੀ।
ਠੀਕ ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਇੰਨੇ ਕੀ ਹੈਗੀ ਆ ਝੋਟੀ ਪੰਚ ਆ।
ਝੋਟੀ ਬੜੀ ਵੇਖ ਨਾੜਾ।
ਬਾਕੀ ਨਾੜਾਂ ਨੂੜਾ ਚੰਮ ਤੇ ਜਿਹੜੀਆਂ ਵੇਖ ਸਕਦੇ ਜੀ ਤੁਸੀਂ, ਬਹੁਤ ਹੀ ਪਤਲੇ ਚੰਮ ਵਾਲੀ ਆ ਗਈ ਆ ਤੇ ਬਿਲਕੁਲ ਤਾਜੀ ਸੂਈ ਐਨ ਐਚ ਐਫ ਗਾਂ ਵਰਗਾ ਹੀ ਹਵਾਨਾ ਵਾ। ਤੇ ਬਾਈ ਕਿਵੇਂ ਇਹ ਕੋ ਦੁੱਧ ਦੱਧ ਕਿੰਨਾ?
ਹਾਂਜੀ। ਦੁੱਧ ਵੀਰ ਜੀ ਹੋਊ 13, ਪਰ ਗਰੰਟੀ 12 ਦੀ ਹੋਊ।
ਅੱਛਾ ਜੀ।
ਬਾਹਰ ਹੀ ਹੋਊਗਾ, ਵਿਖਾਵਾ ਜਿੰਨਾ ਮਰਜ਼ੀ ਕਰਾ ਲਾ।
ਠੀਕ ਆ, ਹੋਊ ਤੇ
ਤੇ ਆਹ ਕੱਟੀ ਮਗਰ, ਕੱਟੀ ਵੀ ਦੁੱਧ ਤੇ ਪਲੀ,
ਠੀਕ ਹੈ, ਠੀਕ ਹੈ ਜੀ। ਲਓ ਜੀ, ਫੀਮੇਲ ਕਾਫ ਆ ਗਿਆ ਜੇ ਪਿੱਛੇ।
ਕੱਟੀ ਵੀ ਵੇਖ ਕੇ ਨੇ ਦੁੱਧ ਤੇ ਪਾਲੀ।
ਠੀਕ ਹੈ, ਠੀਕ ਹੈ ਜੀ। ਇਹ ਵੀ ਚੰਗੇ ਸੀਮਨ ਦੀ ਆ ਲੱਗਦੀ।
ਹਾਂਜੀ।
ਤੇ ਬਾਈ ਕਿੰਨੇ ਦੁੱਧ ਵਾਲੀ ਆ ਇਹ?
ਵੀਰ ਜੀ ਮੇਰੇ ਹਿਸਾਬ ਨਾਲ ਦੁੱਧ 14 ਕੁ ਲੀਟਰ ਤੇ ਕੱਢੂ ਘੱਟੋ ਘੱਟ, ਚਾਰੂ ਚੂਰੂ ਚੰਗੀ ਆ।
ਅੱਛਾ ਜੀ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਬਈ 14 ਲੀਟਰ ਦੁੱਧ ਕੱਢੂਗੀ।
ਗਰਮੀ ਬੜੀ ਆ ਨਾ ਤੇ ਚੱਜ ਨਾਲ ਜ਼ਿਆਦਾ ਵੰਡ ਪਾਉਣ ਨੂੰ ਜੀ ਕਰਦਾ ਹੀ, ਡੰਗਰ ਘਰਕਦੇ ਆ।
ਘੱਟ ਕਰ ਇਹਦੇ।
ਅੱਛਾ ਜੀ।
ਪਹਿਲੀਆਂ ਗੱਲਾਂ ਤੇ ਹੈ ਨਹੀਂ।
ਹਾਂਜੀ ਹਾਂਜੀ, ਗਰਮੀ ਬਹੁਤ ਜ਼ਿਆਦਾ ਪੈ ਜਾਂਦੀ ਨਾ,
ਉਦੋਂ ਤੇ ਹਰ ਕੋਈ ਮੇਰੇ ਵਰਗਾ ਵਪਾਰੀ ਵੀ ਸਿਆਣਾ ਬਣਿਆ ਸੀ। ਹੁਣ ਗਰਮੀਆਂ ਜਦੋਂ ਦੁੱਧ ਚਵਾਉਣਾ ਪੈਂਦਾ ਪਤਾ ਤੇ ਫਿਰ ਲੱਗਦਾ।
ਇਹ ਗੱਲ ਹੈਗੀ।
ਫੇਰ ਲੱਗਦਾ, ਸਹੀ ਗੱਲ ਹੈ ਜੀ।
ਪੱਠਾ ਜਦੋਂ ਪੱਠਾ ਲੱਥਾ ਵੀ ਘੱਟ ਤੇ ਤੂੜੀ ਤੇ ਦੁੱਧ ਚਵਾਉਣਾ ਪੈਣਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਹਾਂਜੀ।
ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ ਇਹਨੂੰ।
ਪੂਰੀ ਤਰੀ ਵਾਲੀ ਝੋਟੀ
ਲਓ ਬਾਈ ਜੀ, ਕੱਦ ਕਾਠ ਤੇ ਪਿੱਠ ਪੂੜਾ ਬਹੁਤ ਹੀ ਚੰਗਾ ਆ ਗਿਆ ਵਾ ਝੋਟੀ ਦਾ। ਤੇ ਸੂਆ ਬਾਈ ਕਹਿੰਦਾ ਕਿ ਦੂਜਾ ਨਹੀਂ ਤੇ ਤੀਜਾ ਲਾ ਲਓ ਕੋਈ ਭਰਾ। ਬਾਕੀ ਥਣ ਭਾਂਡਾ ਜਿਹੜਾ ਬਹੁਤ ਹੀ ਚੰਗਾ ਲੱਗਾ ਵਾ।
ਹੋਊ ਦੂਜਾ ਹੀ, ਪਰ ਆਪਾਂ ਐਵੇਂ ਭਲਾ ਕੀ ਚ ਬਹਿਸ ਬਾਜੀ ਇੱਕ ਸੂਏ ਦਾ,
ਨਹੀਂ ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਹੈ, ਝੋਟੀ ਪੰਚ ਹੀ ਆ ਜੇ।
ਇੱਕ ਸੂਏ ਦਾ ਕਿਹੜਾ ਕਰਮ ਵਾਲੀ ਨੇ।
ਹਾਂਜੀ ਹਾਂਜੀ, ਪਸ਼ੂ ਆੜ ਕੇ ਟਿਕਦਾ ਹੀ ਦੂਜੇ ਤੀਜੇ ਸੂਏ ਤੇ ਦੁੱਧ ਦੇ।
ਹਾਂਜੀ ਹਾਂਜੀ।
ਲਓ ਬਾਈ ਜੀ, ਬਾਕੀ ਜਿਹੜੀਆਂ ਠੀਕ ਹੈ ਜੀ, ਥਣ ਵੀ ਕੱਲਾ ਕੱਲਾ ਲੱਗਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ।
ਚਵਾਈ ਬੜੀ ਸੋਹਣੀ ਲੱਗੀ। ਹਾਂਜੀ।
ਕਮਾ ਲਓ।
ਤੇ ਨਾੜਾਂ ਨੂੜਾਂ ਵੀ ਚੱਡੇ ਤੇ ਆਪਾਂ ਦਿਖਾਉਂਦੇ ਆ।
ਲਓ ਜੀ, ਫੇਸ ਕੁਆਲਿਟੀ ਤੇ ਸਿੰਗ ਸੁੰਗ ਜਿਹੜਾ ਚੰਗਾ ਆ ਗਿਆ, ਪਤਲੇ ਚੰਮ ਵਾਲੀ ਆ, ਨਾੜਾ ਨੂੜਾ ਬਹੁਤ ਹੀ ਜ਼ਿਆਦਾ ਚੰਮ ਤੇ ਆ ਤੇ ਪਿੱਠ ਪੁੜੇ ਦੀ ਵੀ ਬਹੁਤ ਚੰਗੀ ਆ। ਤੇ 14 ਲੀਟਰ ਬਾਈ ਕਹਿੰਦਾ ਕਿ ਦੁੱਧ ਕੱਢੀ ਜਾਊ ਇਸ ਟਾਈਮ, 12 ਦੀ ਗਰੰਟੀ ਬਾਈ ਫੁੱਲ ਦੇਣ ਦਿਆ ਵਾ। ਤੇ ਸੂਲ ਤੱਕ ਹੀ ਜਿਹੜਾ ਹਵਾਨਾ ਲਾਇਆ ਵਾ।
ਫੜਿਓ ਪੂਛ ਮੜੀ।
ਲਓ ਬਾਈ ਜੀ, ਕਰੋ ਜੀ ਚੈੱਕ। ਬਾਕੀ ਸਫਾਈਆਂ ਸਫਾਈਆਂ ਜਿਹੜੀਆਂ ਚੱਡੇ ਤੇ ਅੱਖਾਂ ਵਾਲਾ ਚੱਡਾ ਆ ਗਿਆ ਜੀ ਬਾਈ, ਲਾਗੇ ਤੋਂ ਦਿਖਾਈਏ।
ਚੰਗੀ ਝੋਟੀ, ਜੰਮੀ ਪਲੀ ਚੰਗੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਫੜਿਓ ਮਾੜੀ ਜਿਹੀ ਪੂਛ ਆਉਣ ਲੱਗ ਗਏ, ਬਿੰਦੀਆਂ ਬੁੰਦੀਆਂ ਦਿਖਾਈਏ। ਲਓ ਬਾਈ, ਚੱਡਾ ਚੁੱਡਾ ਜਿਹੜਾ ਅੱਖਾਂ ਵਾਲਾ ਆ ਗਿਆ ਜੀ।
ਠੀਕ।
ਤੇ ਇਹਦਾ ਭਾਜੀ ਮੁੱਲ ਫਿਰ ਕੀ ਕਰਨਾ?
ਮੁੱਲ ਵੇਖ ਲਓ ਵੀਰ ਜੀ, ਜਿੱਦਾਂ ਦਾ ਤੁਹਾਨੂੰ ਬਾਜ਼ਾਰ ਵੇਖ ਲਓ ਹੁਣ।
ਨਹੀਂ ਕਰੀਏ ਜਾਇਜ਼ ਜੇ ਜਾਣ ਦਿਆ।
ਜਾਇਜ਼ ਹੀ ਕਰ ਲੈਨੇ ਆ,
ਹਾਂਜੀ,
ਹੂੰ
ਪੂਰੇ ਪਾਰੇ ਕਰ ਲਈਏ।
ਆ ਚਲੋ ਪੂਰੇ ਕਰੀਏ।
ਵੇਖ ਲਓ ਵੀਰ ਜੀ, ਐਡੀ ਝੋਟੀ ਦਾ ਤੁਹਾਨੂੰ ਪਤਾ ਇੱਕ 40 ਤੋਂ ਘੱਟ ਕੋਈ ਹੱਥ ਨਹੀਂ ਲਾਉਣ ਦਿੰਦਾ।
ਹਾਂਜੀ ਹਾਂਜੀ
ਘਰ ਵਾਲੇ ਤੋਂ ਵੀ ਜਾਈਏ ਤੇ ਉਹ ਵੀ ਡਰਾ ਦਿੰਦਾ ਇੱਕ ਤਰ੍ਹਾਂ ਦੇ।
ਹਾਂਜੀ।
ਹੂੰ
ਹਾਂਜੀ।
ਭਲਾ ਕੀ ਚੱਕਰ, ਸਾਰੀ ਜਨਤਾ ਸਿਆਣੀ ਹੋ ਗਈ ਆ।
ਸਿਆਣੀ ਹੋ ਗਈ, ਵੀਡੀਓ ਵੇਖ ਕੇ ਤੇ ਕੋਈ ਜ਼ਿਆਦਾ ਹੀ ਹੋ ਗਈ।
ਵੀਡੀਓ ਵੇਖ ਕੇ ਨਾ ਬਹੁਤ ਹੀ ਜ਼ਿਆਦਾ ਜਿਹੜੇ ਘਰ ਵਾਲੇ ਉਹ ਵੀ ਸਿਆਣੇ ਹੋ ਗਏ ਆ।
ਤੇ ਹਾਂਜੀ, ਆਹ ਝੋਟੀ ਦੇ ਉਸੇ ਵੇਲੇ ਨਾਲ ਹੀ ਹੱਥ ਛਪ ਜਾਂਦਾ, ਐਡੀ ਚੰਗੀ ਝੋਟੀ, ਪਤਲੀ ਝੋਟੀ, ਪਤਲੀ।
ਨਹੀਂ, ਪਤਲੇ ਚੰਮ ਵਾਲੀ, ਨਾਲਾਂ ਨੂਲਾਂ ਜਿਹੜੀਆਂ ਬਹੁਤ ਹੀ ਚੰਗੀਆਂ ਆ ਗਈਆਂ ਵਾ ਚੰਮ ਤੇ।
ਹਾਂਜੀ।
ਤੇ ਦੱਸੀਏ ਫਿਰ ਲੈਣ ਦੇਣ ਵਾਲਾ ਹੀ
30 ਦੀ ਦੇ ਦਈਏ, ਇੱਕ 30 ਦੀ।
ਇੱਕ 30 ਦੀ।
ਹਾਂਜੀ।
ਨਹੀਂ ਹਾਂ ਨਾ।
ਵੇਖ ਲਾ ਵੀਰ, ਝੋਟੀ ਵੀ ਤੇ ਝੋਟੀ ਆ ਨਾ।
ਨਹੀਂ, ਝੋਟੀ ਤੇ ਝੋਟੀ ਆ, ਝੋਟੀ ਤੇ ਝੋਟੀ ਰਹਿਣੀ ਆ।
ਹੂੰ
ਲਓ ਭਾਈ,
ਛਡਾਲਾ ਕੋਈ ਨਹੀਂ, ਖੁਸ਼ੀ ਨਾਲ ਜਿੰਨਾ ਛਡਾਉਣਾ।
ਨਹੀਂ ਹਾਂ ਨਾ ਦੱਸ ਦੋ ਆਪ ਹੀ, ਫਿਰ ਬਾਅਦ ਚ ਕਹੋਗੇ ਵੱਧ ਘੱਟ ਜ਼ਿਆਦਾ
ਨਹੀਂ ਛਡਾਲਾ ਤੂੰ ਨਹੀਂ, ਕਿਹੜੀ
ਆ
ਦੱਸਤੇ।
ਗੱਲੋਂ ਘੱਟ ਵੱਧ ਦੱਸ, ਬੰਦਿਆਂ ਦਾ ਮੁੱਲ ਪੈਂਦਾ ਇੱਥੇ। ਦੱਸੋ ਤੁਸੀਂ, ਕੋਈ ਨਹੀਂ।
ਪੰਜ ਛੱਡ ਦਈਏ ਨਾ,
ਪੰਜ ਛੱਡ ਦਿੰਨੇ ਵੀਰ।
ਇਹ ਲੱਗੀ ਕਸਰ ਕੋਈ
ਨਹੀਂ ਨਹੀਂ, ਕੋਈ ਕਸਰ ਨਹੀਂ।
ਤੇ ਜਾਂਦੀ ਇੱਕ ਪੰਜੀ ਦੀ।
ਇੱਕ 23 ਦੀ ਹਾਂ ਨਾ ਦੇ ਦਾਂਗੇ ਵੀਰ।
ਲਓ ਭਾਜੀ, 1,23,000 ਦੀ। ਤੇ ਕੱਦ ਕਾਠ ਚੰਗਾ ਵਾ ਤੇ ਜੰਮੀ ਵਾਲੀ ਵੀ ਬਹੁਤ ਹੀ ਜ਼ਿਆਦਾ ਵਾ ਤੇ ਥਣ ਥੁਣ ਵੀ ਬਹੁਤ ਹੀ ਜ਼ਿਆਦਾ ਬਾਕਮਾਲ ਲੱਗਾ, ਐਨ ਗਿੱਠ ਗਿੱਠ ਤੇ ਥਣ ਆ।
ਹਾਂਜੀ।
ਤੇ 1,23,000 ਦੀ ਤੇ ਦੁੱਧ ਵੀ 14 ਲੀਟਰ ਭਰੀ ਜਾਊਗੀ। ਤੇ ਆਹ ਬਾਈ ਕਿਵੇਂ ਆ ਨੀਲੀ ਦੀ?
ਆਹ ਨੀਲੀ ਦਾ ਤੋਹਫਾ ਵੇਖੋ, ਤਾਜੀ ਸੂਈ ਜੇ ਅੱਜ ਇੱਧਰ,
ਲਓ ਜੀ, ਬਿਲਕੁਲ ਤਾਜ਼ਾ ਬੱਚਾ ਜੇ।
ਹੂੰ
ਕੱਲ ਸੂਈ ਜੇ, ਆਵੇ
ਠੀਕ
ਠੀਕ ਹੈ, ਠੀਕ ਹੈ ਜੀ।
ਨਾੜੂ।
ਠੀਕ ਵੀਰ ਜੀ।
ਗਿੱਲਾ ਨਾੜੂ ਜੇ।
ਹਾਂ,
ਤੇ ਇਹਦੇ ਕੋ ਕਿਵੇਂ ਬੌਲਾ ਕਿੰਨਾ?
ਇਹ ਤੋਂ 10 ਤੋਂ ਬਾਹਰ ਬੋਲਾ ਜੇ, ਕੱਲ ਹੀ ਆਈ ਜੇ ਆਪਣੇ ਕੋਲ ਰਾਤੀ ਤੇ ਸਵੇਰੇ ਦੀ ਚਵਾਈ ਵੀ ਹੋਈ ਜੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਹਾਂਜੀ। ਝੋਟੀ ਵੇਖੋ, ਅਜੇ ਥੋੜਾ ਜਿਹਾ ਲੱਪਾ ਲੁੱਪਾ ਕਰਕੇ ਬੜੀ ਚੰਗੀ ਝੋਟੀ।
ਲਓ ਜੀ, ਅਗਲੇ ਪਾਸੇ ਜਿਹੜਾ ਚੱਡਾ ਚੁੱਡਾ ਜਿਹੜਾ ਬਹੁਤ ਹੀ ਜ਼ਿਆਦਾ ਵਾ।
ਵੇਖੋ ਕਿੱਥੇ ਕਿੱਥੇ ਸਟਾਰਟਿੰਗ ਹੁੰਦੀ ਚੱਡੇ ਦੀ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਐ ਧੁੰਨ ਤੱਕ ਹੀ ਚੱਡਾ ਲੱਗਾ ਪਿਆ ਵਾ।
ਇੱਧਰ ਵੇਖ, ਨਾੜਾ ਨੂੜਾ ਵੇ ਵੀਰ, ਪੂਰੇ ਦੁੱਧ ਵਾਲੀ ਝੋਟੀ ਆ, ਭਾਵੇਂ ਜਿੱਦਾਂ ਮਰਜ਼ੀ ਕੋਈ।
ਲਓ ਜੀ, ਥਣ ਥੁਣ ਵੀ। ਇਹ ਸੂਆ ਕਿੰਨਵਾਂ ਸੂਈ ਆ?
ਵੀਰ ਜੀ ਆਪਣੀ ਕੋਈ ਸਮਝ ਲਾ ਲੇ, ਆਪਾਂ ਤਾਂ ਦੂਜੇ ਕਰਕੇ ਲਿਆਂਦੀ, ਅਗਲਾ ਸੋਹਾਂ ਖਾਈ ਜਾਂਦਾ ਵੀ ਵੀਰ ਦੂਜੇ ਆ।
ਅੱਛਾ ਅੱਛਾ,
ਦੂਜੇ ਹੋਊਗੀ, ਪਹਿਲੀ ਤੇ ਗੱਲ ਦੂਜੇ ਹੀ ਹੋਊਗੀ, ਕਿਉਂਕਿ ਝੋਟੀ ਜਿਹੜੀ ਚੰਗੀ ਆ, ਨੀਲੀ ਦੀ ਆ ਤੇ ਚੰਗੀ ਆ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਜਵਾਕ ਹੀ ਜੇ ਪਿੱਛੇ
ਆ ਕੱਟੀ ਆ,
ਕੱਟਾ?
ਕੱਟਾ
ਕੱਟਾ ਜੇ।
ਠੀਕ ਹੈ ਜੀ, ਮੇਲ ਕਾਫ ਜੇ ਬਾਈ ਜੀ ਇਹਦੇ ਪਿੱਛੇ, ਤੇ ਉਹ ਵੀ ਨੀਲੀ 'ਚ ਹੀ ਆ ਗਿਆ। ਤੇ ਖੋਲੋ ਬਾਈ ਜੀ, ਇਹਨੂੰ ਵੀ ਖੋਲ ਕੇ ਵਿਖਾਈਏ ਫਿਰ।
ਖੋਲੋ।
ਜਵਾਕ ਦਾ ਬੜਾ ਕਰਦੀ ਹੈ ਝੋਟੀ।
ਠੀਕ ਹੈ, ਠੀਕ ਹੈ। ਲਓ ਜੀ, ਫੇਸ ਕੁਆਲਿਟੀ
ਤੇ ਯਾਰ ਜਵਾਕ ਫੜੀ ਨਾਲ ਹੀ।
ਤੇ ਕੱਦ ਵਜਨ ਇਹਦਾ ਵੀ ਚੰਗਾ ਆ ਗਿਆ ਵਾ।
ਚੁੱਕ ਲਾ ਵੀਰ ਜਵਾਕ ਨੂੰ, ਨਹੀਂ ਤੇ ਭੱਜੂਗਾ।
ਨਹੀਂ ਭਾਈ, ਜਵਾਕ ਦਾ ਬੜਾ ਕਰਦੀ।
ਦੌੜੂਗਾ ਰੇ। ਠੀਕ ਹੈ, ਠੀਕ ਹੈ। ਲਓ ਭਾਜੀ, ਆਹ ਵਾਲਾ ਦਾ ਜਵਾਕ ਹੈ ਤੇ ਜਵਾਕ ਦਾ ਬਹੁਤ ਜ਼ਿਆਦਾ ਮੋਹ ਕਰਦੀ ਆ।
ਚੁੱਕ ਲਾ ਵੀਰ, ਚੁੱਕ ਲਾ, ਕੋਈ ਨਹੀਂ ਹੁੰਦਾ।
ਚੁੱਕ ਲਾ, ਚੁੱਕ।
ਚਲੋ ਜੀ, ਗੇੜੀ ਦਵਾ ਲਿਆ।
ਲਓ ਜੀ, ਹੌਲੀ ਜਾਂਦਾ, ਕੋਈ ਨਹੀਂ।
ਹੌਲੀ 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 ਹੌਲੀ।
ਤੇ ਬਾਕੀ ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਤੇ ਵੀ ਇਹਦੇ ਆ ਗਈਆਂ।
ਇਹ ਤੇ ਵੀ 4 ਦਿਨ ਅਜੇ ਸਾਂਭਣ ਵਾਲੀ ਆ ਇਹ।
ਅੱਛਾ ਜੀ,
ਮੈਨੂੰ ਜਿਹਦੀ ਤੱਕ ਉਮੀਦ ਹੈ 13-14 ਲੀਟਰ ਝੋਟੀ,
ਘਮਾਲਾ ਵੀਰ, ਘਮਾਲਾ।
ਠੀਕ ਹੈ, ਠੀਕ ਹੈ। ਲਓ ਭਾਜੀ, ਇਹ ਵੀ 13-14 ਲੀਟਰ ਦੁੱਧ ਭਰੂਗੀ।
13-14 ਲੀਟਰ ਝੋਟੀ। ਕੱਦ ਭਾਵੇਂ ਮੀਡੀਅਮ ਹੈ, ਪਰ 13-14 ਲੀਟਰ ਭਾਵੇਂ ਕੋਈ ਸੌਦਾ ਕਰਕੇ ਛੱਡ ਦੇ, ਕਿਉਂਕਿ ਗਾੜ ਹੀ ਕਰਮਾਂ ਵਾਲੀ ਦੀ ਬੜੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਡੰਗਰ ਹੁੰਦਾ ਹੀ ਗਾੜ ਦਾ।
ਹਾਂਜੀ ਹਾਂਜੀ।
ਤੇ ਬਾਕੀ ਚਵਾਈ ਬੜੀ ਟੌਪ ਦੀ ਲੱਗੀ ਚੋਕ ਵਾਲਾ।
ਕਿੰਨੀ ਕੁ ਹੋਊਗੀ ਗਾੜ?
ਹਾਂਜੀ,
ਗਾੜ ਕਿੰਨੀ ਕੁ ਹੋਊਗੀ?
ਗਾੜ ਵੀਰ ਜੀ ਆਪਾਂ ਚੋਈ ਮੇਰੇ ਹਿਸਾਬ ਨਾਲ 1.5 ਤੋਂ ਵੀ ਵੱਧ ਹੋਊ, 1.5 ਤੇ ਪੱਕੀ ਹੋਊ, ਵੱਧ ਹੀ ਹੋਊ ਆਪਣੀ ਆਪਾਂ।
ਠੀਕ ਹੈ, ਠੀਕ ਹੈ। ਲਓ ਜੀ, 1.5 ਲੀਟਰ ਦੇ ਆਸ-ਪਾਸ ਜਿਹੜੀ ਗਾੜ ਹੀ ਗਾੜ ਆ ਤੇ ਜਿਹੜੀਆਂ ਹਵਾਨੇ ਤੇ ਵੀ ਨਿਸ਼ਾਨੀਆਂ ਆ ਗਈਆਂ ਤੇ ਥਣ ਥੁਣ ਬਹੁਤ ਹੀ ਚੰਗਾ ਵਾ ਤੇ ਐਨ ਧੁੰਨ ਤੱਕ ਹੀ ਲਾਇਆ ਪਿਆ ਵਾ ਚੱਡਾ।
ਹਾਂਜੀ ਹਾਂਜੀ, ਇਹ ਆ ਵੀ ਕਰਮਾਂ ਵਾਲੀ ਹੈ, ਦੁੱਧ ਵਾਲੀ
ਠੀਕ ਹੈ, ਠੀਕ ਹੈ। ਲਓ ਜੀ, ਕਰੋ ਜੀ ਚੈੱਕ, ਥਣ ਭਾਂਡਾ ਇਹਨੂੰ ਵੀ ਬਹੁਤ ਚੰਗਾ ਲੱਗਾ, ਐਨ ਗਿੱਠ ਗਿੱਠ ਤੇ ਥਣ ਆ।
ਬੜੀ ਬਣ ਜਾਂਦੀ ਹੈ ਜੇ ਚੋਈ ਜਾਈ ਆ ਨਾ। ਇਹਦਾ ਪਤਾ ਨਹੀਂ ਆਈ ਹੁਣ ਸਵੇਰੇ ਆਈ ਹੈ।
ਅੱਛਾ ਅੱਛਾ, ਠੀਕ ਹੈ। ਤੇ ਇਹਦਾ ਮੁੱਲ ਭਾਜੀ ਕੀ ਕਰਨਾ ਫਿਰ?
ਝੋਕ ਨੇ ਕਰਾ ਲਓ ਵੀਰ ਜੀ ਜਿੱਦਾਂ ਤੁਹਾਨੂੰ ਚੰਗਾ ਲੱਗਦਾ।
ਦੱਸੀਏ ਫਿਰ ਕਰਾਉਂਦੇ ਮਾਨਤਾਨ ਵੀ।
ਜਿਹੜੇ ਹਿਸਾਬ ਨਾਲ ਨਸਲ ਨੁਸਲ ਆ, ਇੱਕ 20 ਦੀ ਦੇ ਦਈਏ।
ਨਹੀਂ, ਜਾਇਜ਼ ਕਰੀਏ ਇਹਦਾ ਵੀ।
ਕਰਾ ਲਓ।
ਦੱਸੋ, ਹਾਂ ਨਾ ਹੀ ਦੱਸ ਦਿਓ ਆਪ ਹੀ।
15 ਹੀ ਦੇ ਦਿੰਦੇ।
ਹੋਰ ਕਰ ਦਈਏ।
ਹੋਰ ਕਰਾ ਲਓ। ਯੈਸ ਨੋ ਵੀਰੇ, ਇੱਕ ਨੌ ਦੀ ਹੋਣੀ ਜੀ।
ਇੱਕ ਨੌ ਦੀ।
ਹਾਂਜੀ, 200 ਰੁਪਿਆ ਛੋਟ।
ਠੀਕ ਹੈ। ਲਓ ਜੀ, 1,09,000 ਦੀ ਤੇ 200 ਰੁਪਈਆ ਕਹਿੰਦਾ ਬਾਈ, ਕਹਿੰਦਾ ਛੋੜ ਕਰਾਂਗੇ। ਤੇ ਦੁੱਧ ਇਹ ਵੀ ਕਰਮਾਂ ਵਾਲੀ 13-14 ਲੀਟਰ ਭਰ ਦਊਗੀ।
ਹਾਂਜੀ, ਦੁੱਧ ਵਾਲੀ ਇਹ ਝੋਟੀ, ਦੁੱਧ ਵਾਲੀ।
ਠੀਕ ਹੈ। ਤੇ ਬਾਕੀ ਸਿੰਘ ਸੁੰਗ ਵੀ ਬਹੁਤ ਚੰਗਾ ਆ ਗਿਆ।
ਭਾਵੇਂ ਕੋਈ ਆਪਣੇ ਨਾਲ ਸੌਦਾ ਕਰਕੇ ਨਾ ਕੋਈ 5-4 ਹਜ਼ਾਰ ਸਾਈ 10 ਪਾ ਕੇ ਤੇ ਜੇ ਦੁੱਧ ਆਖੋ ਮੈਂ ਦੁੱਧ ਵੀ ਚਵਾ ਦੂੰ, ਕਿਉਂਕਿ ਡੰਗਰ ਦੀ ਨਸਲ ਦਾ ਪਤਾ ਲੱਗ ਜਾਂਦਾ।
ਹਾਂਜੀ। ਅੱਛਾ ਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਠੀਕ ਆ, ਤੇ ਕੱਦ ਜਿਹੜਾ ਕੱਦ ਇਹਦਾ ਮੀਡੀਅਮ ਜੇ, ਮਤਲਬ ਬਹੁਤਾ ਵੱਡਾ ਨਹੀਂ, ਕਿਉਂਕਿ ਦੂਰੋਂ ਨੇੜੇ ਆਉਣਾ, ਕੱਦ ਮੀਡੀਅਮ ਜੇ।
ਲਓ ਜੀ ਭਰਾ, ਜੇ ਕਿਸੇ ਨੇ ਦੁੱਧ ਚੜੀ ਤੇ ਲੈਣੀ ਹੋਵੇ ਤੇ ਤਾਂ ਵੀ ਬਾਈ ਨਾ। ਠੀਕ ਹੈ ਜੀ। ਹਾਂ, ਨਾ ਜ਼ਿਆਦਾ ਛੋਟਾ ਤੇ ਨਾ ਜ਼ਿਆਦਾ ਵੱਡਾ ਵਾ, ਦਰਮਿਆਨਾ।
ਤੇ ਬਾਕੀ ਸੂਈ ਅੱਜ ਦੂਜੇ ਤੀਜੇ ਦਿਨ ਦੀ ਵੀਡੀਓ ਬਣੀ ਸਾਰੀ ਜ਼ੋਰ ਜੱਪੇ ਦੀ, ਐ ਸਾਫ਼ ਹੋਈ ਜੇ ਝੋਟੀ।
ਠੀਕ ਹੈ, ਠੀਕ ਹੈ ਜੀ।
ਚਾਰੂ ਬੜੀ ਕਰਮਾਂ ਵਾਲੀ।
ਠੀਕ ਹੈ, ਠੀਕ ਹੈ। ਆਹ ਚਾਰੂ ਤੇ ਫੇਰ ਹੀ ਦੁੱਧ ਕੱਢੂਗੀ।
ਹਾਂਜੀ, ਚਾਰੂ ਆ ਤਾਂ ਹੀ।
ਹਾਂ, ਖਾਊਗੀ ਕੋਈ ਤੇ ਫੇਰ ਹੀ ਆ।
ਹਾਂਜੀ,
ਲਓ ਜੀ, 1,09,000 ਬਾਈ ਨੇ ਕਰ ਲਿਆ ਜੀ ਮੁੱਲ। ਤੇ ਆਹ ਬਾਈ ਕਿਵੇਂ ਆ?
ਇਹ ਕੱਟੀ ਜੇ ਝੋਟੀ ਥੱਲੇ 15 ਦਿਨਾਂ ਦਾ ਸੂਆ ਜੇ।
ਠੀਕ ਹੈ, ਠੀਕ ਹੈ ਜੀ। ਫੀਮੇਲ ਤੇ ਪਿੱਛੇ ਕਾਫ ਆ ਗਿਆ ਜੀ ਤੇ ਇਹ ਵੀ ਆ ਗਈ ਜੀ ਜੈਡ ਬਲੈਕ ਆ।
ਹਾਂਜੀ, ਇਹਦੇ ਵੀ ਸਰੀਰ ਤੇ ਨਾੜਾਂ ਨੂੜਾਂ ਵੇਖੋ।
ਇਹ ਕਿੰਨਵਾਂ ਸੂਆ ਸੂਈ ਭਾਈ ਜੀ?
ਦੂਜਾ।
ਇਹ ਵੀ ਦੂਜਾ।
ਹਾਂਜੀ, ਸਿਰ ਖੋਲਦੀ ਜੇ ਥੋੜਾ ਜਿਹਾ ਸਿੰਗਾਂ ਤੋਂ।
ਠੀਕ ਹੈ, ਠੀਕ ਹੈ ਜੀ।
ਤੇ 10 ਤੋਂ 11 ਲੀਟਰ ਦੁੱਧ ਤਿਆਰ ਜੇ।
ਅੱਛਾ ਜੀ, ਇਹ ਕਿੰਨੇ ਕੁ ਦੁੱਧ ਵਾਲੀ ਆ?
ਹਾਂਜੀ, ਇਹ ਵੀਰ ਜੀ 11-12 ਕਿਲੋ ਵਾਲੀ ਹੈਗੀ ਜੇ ਕਰਮਾਂ ਵਾਲੀ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਮੁੱਲ ਵੀ ਨਿੱਕਾ ਜਿਹਾ ਵਾ।
ਖੋਲੋ।
ਇਹ ਆ ਵੀ ਚਵਾਈ ਚੁਈ ਗਾੜ ਗੂੜ ਚੰਗੀ ਝੋਟੀ ਦੀ।
ਠੀਕ ਹੈ ਜੀ। ਲਓ ਜੀ, ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ ਰੱਖਦੀ ਆ, ਬਾਕੀ 11-12 ਲੀਟਰ ਇਹ ਵੀ ਦੁੱਧ ਭਰੀ ਜਾਊਗੀ।
ਬਾਕੀ ਹਾਂਜੀ, ਭਾਅ ਵੀ ਉਦਾਂ ਦਾ ਕਰ ਲੈਣਾ ਜੇ ਸਿੰਗ ਖੋਲ।
ਤੇ ਰੇਟ ਵੀ ਬਿਲਕੁਲ ਬਾਈ ਕਹਿੰਦਾ ਕਿ ਨਾਰਮਲ ਹੀ ਕਰਾਂਗੇ ਇਹਦਾ, ਤੇ ਮਾਣ ਤਾਣ ਵੀ ਆਪਾਂ ਖੁੱਲੇ ਕਰਾਵਾਂਗੇ।
ਤੇ ਕੱਦ ਕੁੱਦ ਇਹਦਾ ਵੀ ਚੰਗਾ ਆ ਗਿਆ ਵਾ।
ਇਹ ਝੋਟੀ ਵੀਰ ਆਪ ਤੇ ਬੜੀ ਮਹਿੰਗੀ ਲਿਆਂਦੀ ਵਿਚਾਰੀ ਨੂੰ, ਬੁਖਾਰ ਜਿਹਾ ਚੜ ਗਿਆ ਗਰਮੀ ਕਰਕੇ।
ਅੱਛਾ ਅੱਛਾ,
ਤੇ ਹੁਣ ਜੇ ਮੁਨਾਫੇ ਵਪਾਰੀਆਂ ਲੈਣੇ ਤੇ ਵੀਰ ਪੱਲਿਓਂ ਇਹ ਘਾਟੇ ਵੀ ਤੇ ਆਪ ਹੀ ਪਾਉਣੇ।
ਘਾਟੇ ਵੀ ਆਪਾਂ ਨੂੰ ਪੈਣੇ ਵੀਰੇ, ਇਹ ਬਿਲਕੁਲ ਸਹੀ ਗੱਲ ਹੈ।
ਹਾਂਜੀ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ ਇਹਨੂੰ ਵੀ ਚੰਗਾ ਲੱਗਾ ਵਾ, ਥਣ ਵੀ ਕੱਲਾ ਕੱਲਾ ਲੱਗਾ ਜੇ, ਚੌਵਾਂ ਸਾਈਡਾਂ ਤੋਂ ਥਣ ਇੱਕੋ ਜਿਹਾ ਤੇ ਕੱਦ ਵਜਨ ਦੀ ਇਹ ਵੀ ਆ ਗਈ ਚੰਗੀ। ਤੇ ਹੈ ਜੈਡ ਬਲੈਕ ਹੈ, ਪਰ ਸਿੰਘੋਂ ਥੋੜਾ
ਲੈ ਆਓ।
ਝੋਟੀ ਰੁਪਈਆਂ ਦੀ ਵੀਰ ਗਾ, ਝੋਟੀ ਰੁਪਈਆਂ ਦੀ ਆ।
ਜਿਹਾ। ਹਾਂਜੀ,
ਹੂੰ, ਚੰਗੀ ਹੈ।
ਹੁਣ ਕਿੰਨਾ 11 ਲੀਟਰ ਪੱਕਾ ਤਿਆਰ ਦੁੱਧ?
10 ਦੀ ਯਾਰ, 10 ਲੀਟਰ ਦੀ ਗਰੰਟੀ ਹੈ।
ਠੀਕ ਹੈ। ਲਓ ਜੀ, 10 ਲੀਟਰ ਦੀ ਗਰੰਟੀ ਜੇ, ਬਿਲਕੁਲ ਜਿਹੜਾ ਠੰਡਾ ਕਰਕੇ ਤਿਆਰ ਆ ਦੁੱਧ। ਤੇ ਇਹਦੇ ਪਿੱਛੇ ਜਵਾਕ ਆ ਗਿਆ ਜੇ ਫੀਮੇਲ ਕਾਫ,
15 ਦਿਨਾਂ।
ਉਹ ਵੀ 15 ਦਿਨਾਂ ਦੇ ਆਸ-ਪਾਸ ਦੇ ਲਾਗੇ ਟਾਈਮ ਹੋ ਗਿਆ ਸੂਈ ਨੂੰ। ਇੱਧਰਲੀ ਸਾਈਡ ਤੋਂ ਦਿਖਾ ਦਿਓ, ਇੱਧਰਲੀ ਅਗਲੀ ਤੋਂ।
ਲਓ ਜੀ ਸਰਦਾਰ ਜੀ।
ਲਓ ਬਾਈ, ਅਗਲੀ ਸਾਈਡ ਤੋਂ ਕਰ ਸਕਦੇ ਚੈੱਕ ਤੇ ਥਣਾਂ ਦਾ ਸਾਈਜ਼ ਗੈਪ ਚੌਵਾਂ ਸਾਈਡਾਂ ਤੋਂ ਇੱਕੋ ਜਿਹਾ ਵਾ। ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ?
ਇਹ ਵੀਰ ਜੀ ਆਪ ਤੇ ਚਲੋ ਮਹਿੰਗੀ ਮੂੰਗੀ ਲਿਆਂਦੀ, 90 ਦੀ ਦੇ ਦਈਏ,
ਨਹੀਂ ਕਰੀਏ ਜਾਇਜ਼,
ਕਰਾ ਲਓ।
85 ਦੀ ਜਾਂਦੀ ਹੈ।
ਹਾਂ ਨਾ ਵੀਰ, 82,000 ਚ 200 ਛੋਟ ਹੋਊ।
82 ਦੀ।
ਹਾਂਜੀ,
ਲਓ ਬਾਈ ਜੀ, 82,000 ਦੀ ਤੇ ਸੱਜਰ ਸੂਈ ਆ ਤੇ ਦੁੱਧ ਵੀ 11-12 ਲੀਟਰ ਭਰੀ ਜਾਊਗੀ ਤੇ ਬਿਲਕੁਲ ਜਿਹੜਾ ਨਾਰਮਲ ਰੇਟ ਬਾਈ ਨੇ ਕਰਤਾ।
ਭਰੂ ਕਰਮਾਂ ਵਾਲੀ। ਅਜੇ ਵੀਰ ਭਲਾ ਚੱਕਰ ਕੀ ਯਾਰ ਕੀ, ਚਲੋ ਹੁਣ ਆਪਾਂ ਆਖਣਾ ਯਾਰ ਇਹ ਹਰ ਵਾਰੀ ਵੀਡੀਓ 'ਚ ਇਹੋ ਰੋਂਦਾ ਰਹਿੰਦਾ ਆ, ਅਸੀਂ 3-4 ਕਿੱਲੇ ਪੱਠੇ ਬੀਜਦੇ ਯਾਰ, ਕੀ ਕੋਈ ਕਰੰਟ ਕਰੰਟ ਕਰਕੇ ਪੱਠੇ ਵੀ ਨਹੀਂ ਚੱਜ ਨਾਲ ਚੱਲੇ ਆ ਕੁੜੀਆ, ਉਦਾਂ ਹੀ ਤੂੜੀ ਤੇ ਵੰਡ ਵੁੰਡ ਤੇ ਉੱਥੇ ਕੀ ਗੱਲ ਬਹਿ ਜਾਂਦੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ, ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ, ਆਹ ਤੇ ਪਸ਼ੂ ਨੂੰ ਪੱਠਾ ਪਊ ਹਰਿਆ ਤੇ ਦੁੱਧ ਦੇਣਾ।
ਪੱਠੇ ਪੱਠਾ ਹਰਿਆ ਨਾਲੇ ਇਹਨਾਂ ਦਿਨਾਂ 'ਚ ਜੇ ਨਾ ਪਿਆ ਤੇ ਕੀ ਫਾਇਦਾ।
ਹੂੰ।
ਹਾਂਜੀ ਹਾਂਜੀ, ਤੇ ਸਿਆਣੇ ਕਹਿੰਦੇ ਆ ਨਾ ਅੱਖਾਂ 'ਚ ਦੁੱਧ ਸੁੱਕ ਜਾਂਦਾ।
ਹਾਂਜੀ, ਇੰਨਾ ਆਹੋ ਅੱਕਾਂ ਜੋ ਆ ਝੋਟੀ ਵੇਖ ਵੀਰ, ਇਹ ਪਿਓਰ ਹੀ ਦੂਜਾ ਸੂਆ ਵੀਰ, ਪਹਿਲੇ ਸੂਬੇ 10 ਤੋਂ 11 ਲੀਟਰ ਦੁੱਧ ਦਿੱਤਾ ਸੀ।
ਹਾਂ, ਆਹ ਕਿਵੇਂ ਆ ਝੋਟੀ ਭਾਜੀ? ਅੱਛਾ ਜੀ, ਤੇ ਅਜੇ ਕਿੰਨਾ ਕੁ ਲਾਜੂ ਟਾਈਮ ਆ?
ਵੇਖ ਝੋਟੀ ਅਜੇ ਮੇਰੇ ਹਿਸਾਬ ਨਾਲ ਵੀਰ ਜ਼ਿਆਦਾ ਨਹੀਂ ਤੇ ਕਾਪੀ ਦੇ ਹਿਸਾਬ ਨਾਲ ਵੀ 6-7 ਦਿਨ ਪਏ ਆ ਝੋਟੀ ਦੇ।
ਅੱਛਾ ਜੀ, ਠੀਕ ਹੈ, ਠੀਕ ਹੈ।
ਝੋਟੀ ਬਣਦੀ ਬੁਣਦੀ ਬੜੀ।
ਲਓ ਵੀ ਤਰੀਕ ਦੇ ਹਿਸਾਬ ਨਾਲ ਵੀ ਅਜੇ ਦਿਨ।
ਇਹ ਝੋਟੀ ਵੀ ਜਿੱਦਾਂ ਕਹਿ ਦਿੰਦੇ ਆ ਵੀ ਆਪਣੇ ਘਰੋਂ ਹੀ ਇੱਕ ਹਿਸਾਬ ਨਾਲ ਆਈ ਆ, ਤੇ ਇਹਦੀ ਵੀ ਜਿੰਨੀ ਜਿਹੜੀ ਕੋਈ ਗਰੰਟੀ ਹੈ, ਕੋਈ ਵੀ ਫੋਨ ਕਰਕੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ ਜੀ। ਤੇ ਬਾਕੀ ਸਿੰਗ ਸੁੰਗ ਦਿਖਾਉਂਦੇ ਆਪਾਂ, ਐਨ ਨਿੱਘਾ ਨਿੱਘਾ ਜਿਹਾ ਸਿੰਗ ਆ ਤੇ ਕੱਦ ਕਾਠ ਇਹਦਾ ਵੀ ਚੰਗਾ ਵਾ, ਪਿਓਰ ਜੈਡ ਬਲੈਕ ਆ ਗਈ ਜੇ। ਲਓ ਜੀ, ਫੇਸ ਕੁਆਲਿਟੀ, ਸਿੰਗ ਸੁੰਗ ਕਰੋ ਚੈੱਕ, ਮੋਹਰਾ ਨਸਲ ਦੀ ਆ।
ਠੰਡੀ ਧੀਰੀ ਬੜੀ ਤੇ ਪਣਵੜਾ ਲੱਗਾ, ਬੜੀ ਮੋਟੀ ਧਾਰ ਆਉਂਦੀ, ਪਿਓਰ ਦੂਜਾ ਸੂਆ ਵੀਰ,
ਇਹ ਦੂਜਾ ਸੂਆ ਸੂਗੀ? ਠੀਕ ਹੈ। ਲਓ ਜੀ, ਇਹ ਵੀ ਦੂਜਾ ਸੂਆ ਸੂਗੀ ਤੇ ਦਿਨ ਹਫ਼ਤੇ ਦੇ ਆਸ-ਪਾਸ ਅਜੇ ਖੜਦੀ ਆ ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਤੇ।
ਬਣਦੀ ਬੜੀ, ਬੇਲ ਬੜੀ ਵੀਰ ਜੀ ਝੋਟੀ,
ਹੂੰ।
ਹਾਂਜੀ, ਤੇ ਵੇਲ ਵੂਲ ਦੀ ਬਹੁਤ ਹੀ ਜ਼ਿਆਦਾ ਚੰਗੀ ਆ ਗਈ ਆ।
ਕੱਦ ਠੀਕ ਥੋੜਾ ਮੀਡੀਅਮ ਹੈ ਪਰ ਬੇਲ ਬੜੀ ਝੋਟੀ।
ਠੀਕ ਹੈ ਜੀ। ਲਓ ਜੀ, ਕੱਦ ਵਜਨ ਨਾ ਜ਼ਿਆਦਾ ਛੋਟਾ ਤੇ ਨਾ ਹੀ ਜ਼ਿਆਦਾ ਵੱਡਾ, ਸਿੰਗਲ ਹੱਡੀ ਆ।
ਲੈ ਆਓ।
ਤੇ ਇਹ ਕਿੰਨੇ ਦੁੱਧ ਵਾਲੀ ਆ ਭਾਜੀ?
ਵੀਰ ਜੀ 11 ਲੀਟਰ ਪਹਿਲੇ ਸੂਏ ਦਿੱਤਾ ਜੀ, ਬਾਕੀ ਕੋਈ ਆਪਣੀ ਸਮਝ ਲਾ ਲੇ।
11 ਲੀਟਰ ਪਹਿਲੇ ਸੂਏ। ਠੀਕ ਹੈ, ਠੀਕ ਹੈ। ਲਓ ਜੀ, 11 ਕੁ ਲੀਟਰ ਜਿਹੜਾ ਪਹਿਲੇ ਸੂਏ ਦੁੱਧ ਭਰਿਆ ਤੇ ਦੂਜਾ ਸੂਆ ਸੂਗੀ। ਮੰਨ ਕੇ ਚੱਲੋ ਕਿ 8-10 ਦਿਨ ਲੈ ਜਾਊਗੀ ਤੇ ਢਿੱਲਾਂ ਢੁੱਲਾਂ ਜਿਹੜੀਆਂ ਅਜੇ ਕਾਫੀ ਆ ਹਵਾਨੇ ਤੇ, ਤੇ ਸੂਣ ਤੱਕ ਹਵਾਨਾ ਚੰਗਾ ਬਣਾ ਲੈਣਾ ਇਹਨੇ।
ਹਾਂਜੀ,
ਤੇ ਬਾਕੀ ਜੰਮੀ ਪਲੀ ਬਹੁਤ ਹੀ ਜ਼ਿਆਦਾ ਰਾਜੀ ਆ ਕਰਮ ਵਾਲੀ।
ਬਾਕੀ ਵੀਰ ਜੀ ਕੋਈ ਕਹੀ ਜਾਵੇ ਝੂਠ ਜਿੰਨਾ ਮਰਜ਼ੀ ਆ, ਵੇਖ ਲਾ ਤੂੜੀ ਆ,
ਨਹੀਂ ਬਿਲਕੁਲ ਜੀ, ਦਿਖਾਉਂਦੇ ਆਪਾਂ ਜ਼ਰੂਰ
ਹੂੰ।
ਉਹ ਵੀ ਨਹੀਂ ਹੈਗਾ।
ਲਾਗੇ ਨਾ।
ਹੁਣ ਇੰਨਾ ਮਾਲ ਆ, ਦੋ ਰੇੜੇ ਪੱਠਿਆਂ ਦੇ ਹੁੰਦੇ ਫਿਰ ਗੱਲ ਬਣਦੀ।
ਲਓ ਬਾਈ ਜੀ, ਤੂੜੀ ਤੂੜੀ। ਹਾਂ ਸਹੀ ਗੱਲ ਹੈ ਜੀ। ਤੇ ਲਓ ਇੱਧਰ ਜਿਹੜਾ ਮਾਲ ਬਾਈ ਨੇ ਘਰ ਵਾਸਤੇ ਸਾਰਾ ਰੱਖਿਆ ਵਾ, ਤੇ ਆਹ ਸ਼ੌਂਕ ਆ ਬਾਈ ਦਾ ਲਿਆ ਕੇ ਜਿਹੜਾ ਵੇਚਣਾ।
ਹਾਂਜੀ,
ਤੇ ਆਹ ਫੜਿਓ ਮਾੜੀ ਜਿਹੀ ਪੂਛ ਪਾਛ ਬਾਈ ਇਹਦੀ।
ਝੋਟੀ ਦੇ ਵੀਰ
ਲਓ ਬਾਈ ਜੀ, ਕਰੋ ਜੀ ਚੈੱਕ ਲਾਗੇ ਤੋਂ ਥਣ ਭਾਂਡਾ, ਇਹਨੂੰ ਵੀ ਬਹੁਤ ਕੱਲਾ ਕੱਲਾ ਥਣ ਲੱਗਾ ਵਾ, ਤੇ ਜਿਹੜੀਆਂ ਢਿੱਲਾਂ ਢੁੱਲਾਂ ਵੀ ਵੇਖ ਸਕਦੇ ਜੇ ਕਾਫੀ ਆ ਹਵਾਨੇ ਤੇ।
ਆਹ ਵੇਖੋ, ਅਜੇ ਗੱਲ ਹੀ ਕੋਈ ਨਹੀਂ।
ਤੇ ਹਾਂਜੀ, ਇਹ ਵੀ ਸੂਲ ਤੱਕ ਹੀ ਲਾ ਜਾਊਗੀ ਕਰਮ ਵਾਲੀ ਚੱਡਾ। ਤੇ ਇਹਦਾ ਮੁੱਲ ਭਾਜੀ ਫਿਰ ਕੀ ਕਰਨਾ ਆਪਾਂ?
ਇਹਦਾ ਕਰਾ ਲਓ ਵੀਰ ਜੀ, ਵੇਚਣੀ ਤਾਂ ਸੂਈ ਹੀ ਤੇ ਮੈਂ ਚਲੋ ਹੁਣ ਵੀਰ ਹੁਣੀ ਆਏ।
ਹਾਂਜੀ, ਚਲੋ ਸਾਂਭ ਛੱਡ ਦਿੰਦੇ ਆਪਾਂ।
ਆਹੋ, ਸੂਈ ਦੇ ਵੀਰ ਜੀ ਭਾਵੇਂ ਇੱਕ ਵੀਹ ਦੀ ਵੇਚ ਲਾ।
ਹਾਂਜੀ, ਹੁਣ
ਆਹ ਕਰਾ ਲਓ ਹੁਣ ਜਿੱਥੇ ਕੁ ਹੁੰਦਾ ਸੂਤਰ।
ਨਹੀਂ ਦੱਸੋ, ਹਾਂ ਨਾ ਫਿਰ ਤੁਸੀਂ ਦੱਸਣਾ।
ਇੱਕ ਦਸ ਦੀ ਦੇ ਦਈਏ।
ਇੱਕ ਦਸ ਦੀ, ਪੰਜ ਦੀ ਨਾ ਜਾਂਦੀ ਹੈ।
ਹਾਂਜੀ, 1,03,000 ਦੀ ਦੇ ਦਾਂਗੇ
ਠੀਕ ਹੈ। ਲਓ ਬਾਈ ਜੀ, 1,03,000 ਦੀ। ਤੇ ਜਿਹੜਾ ਵੀਰ ਭਰਾ ਸਾਂਭ ਬੜਾ ਲੈ ਜਾਊ, ਤੇ ਚਲੋ ਦੁੱਧ ਇਹ ਵੀ ਕਰਮ ਵਾਲੀ ਚੰਗਾ ਭਰੀ ਜਾਊਗੀ।
ਕਰ ਦੇ ਸਾਈਡ।
ਤੇ ਅਜੇ ਕਰੋ ਜੀ ਚੈੱਕ, ਉਹਨਾਂ ਅੱਗੇ ਨੂੰ ਬਣ ਜਾਣਾ ਤੇ ਉਹਨਾਂ ਹੀ ਪਿੱਛੇ ਨੂੰ ਬਣ ਜਾਣਾ ਵਾ।
ਝੋਟੀ। ਹਾਂਜੀ, ਸਿੰਗੀ ਸੁੰਗੀ ਚੰਗੀ ਆ, ਚਾਰੂ ਚੂਰੂ ਚੰਗੀ ਝੋਟੀ।
ਬਾਕੀ ਆ ਫੇਸ ਕੁਆਲਿਟੀ ਵੀ, ਸਿੰਗ ਸੁੰਗ ਤੁਸੀਂ ਵੇਖ ਸਕਦੇ ਜੇ, ਬਹੁਤ ਹੀ ਚੰਗਾ ਆ ਗਿਆ।
ਹਾਂਜੀ,
ਤੇ ਮੌਕੇ ਤੇ ਚਲੋ ਥੋੜਾ ਬਹੁਤਾ ਹੋਰ ਮਾਨ ਤਾਨ।
ਕਰ ਦਾਂਗੇ ਵੀਰ ਜੀ, ਕਰ ਦਾਂਗੇ, ਫੋਨ ਲਾਵੇ ਸਹੀ ਕੋਈ, ਕੋਈ ਗੱਲ ਨਹੀਂ।
ਲਓ ਬਾਈ, ਫੋਨ ਕੋਈ ਵੀਰ ਭਰਾ ਜ਼ਰੂਰ ਲਾਵੇ ਤੇ ਕੀਤੇ ਰੇਟ ਚੋਂ ਵੀ ਮਾਨ ਤਾਨ ਖੁੱਲਾ ਕਰ ਦਿੰਦਾ ਬਾਈ, ਖੁਸ਼ ਦੇ ਲਿਆ। ਤੇ ਆਹ ਝੋਟੀ ਭਾਜੀ ਫਿਰ?
ਇਹਨੇ ਬੱਚਾ ਆਪਣਾ ਆਪੇ ਮਰਾ ਲਿਆ ਜੇ ਉਹ, ਤੇ ਪਰਸੋਂ ਦੀ ਸੂਈ ਜੇ ਰਾਤ ਦੀ, ਤੇ ਵੀਡੀਓ ਬਣੀ ਜੇ ਸਾਰੀ ਜ਼ੋਰ ਜ਼ਾਰ ਦੀ।
ਅੱਛਾ ਜੀ, ਕੱਟਾ ਹੈ ਪਿੱਛੇ?
ਹੂੰ।
ਠੀਕ ਹੈ, ਠੀਕ ਹੈ।
ਇਹ ਹੈਗੀ ਜੇ 15-16 ਕਿਲੋ ਵਾਲੀ ਝੋਟੀ।
ਅੱਛਾ ਜੀ, ਵੱਡੀ ਝੋਟੀ ਆ ਪਰ ਨੁਕਸਾਨ ਹੋ ਗਿਆ ਵਾ ਬਾਈ ਦਾ ਵੀ।
ਆਹੋ, ਚਿੱਟੀਆਂ ਚਿੱਟੀਆਂ ਅੱਖਾਂ ਚ ਆਉਂਦੀ ਜੇ।
ਇੱਧਰ ਹੋ ਜਾ।
ਇਹ ਆ ਵੀ ਹਜੇ ਚੱਜ ਨਾਲ ਨਾ ਜਵਾਕ ਦਾ ਨੇ ਥੋੜਾ ਉਹਦਾ ਮਿਲ ਪੈਂਦੀ ਜਵਾਕ ਤੋਂ ਬਿਨਾਂ ਵੀ ਕੋਈ।
ਠੀਕ ਹੈ, ਠੀਕ ਹੈ। ਇਹ ਵੀ ਨੀਲੀ ਦਾ ਰੱਖਦੀ ਪੱਖ ਥੋੜਾ ਜਿਹਾ ਨਾ।
ਆਹੋ, ਚਿੱਟੀਆਂ ਅੱਖਾਂ ਵਾਲੀ ਦੁੱਧ ਵਾਲੀ ਮੈਂ ਚਵਾਈ ਬੜੀ ਲੱਗੀ ਵੀਰ।
ਹਾਂ ਲਓ ਜੀ, ਨੀਲੀ ਦਾ ਥੋੜਾ ਜਿਹਾ ਪੱਖ ਰੱਖਦੀ ਆ। ਮੱਥੇ ਤੇ ਵੀ ਨਿਸ਼ਾਨ ਆ?
ਨਹੀਂ, ਮੱਥੇ ਤੇ ਨਹੀਂ ਨਿਸ਼ਾਨ, ਅੱਖਾਂ ਅੱਖਾਂ
ਅੱਛਾ, ਅੱਖਾਂ 'ਚ ਆ ਗਈ ਹੈ ਨਾ, ਅੱਖਾਂ ਇਹਦੇ
ਹੂੰ।
ਅੱਖਾਂ ਚ ਆਈ।
ਚੱਡੇ ਤੇ ਆ ਗਈ ਆ।
ਹਾਂਜੀ,
ਅੱਖ ਮਣਕੀ।
ਤੇ ਅੱਖ ਮਣਕੀ ਆ ਗਈ, ਨੀਲੀ 'ਚ ਰੱਖਦੀ ਆ ਪੱਖ। ਤੇ ਬਾਕੀ ਥਣ ਭਾਂਡਾ ਬਹੁਤ ਹੀ ਇਹਨੂੰ ਵੀ ਚੰਗਾ ਲੱਗਾ, ਕੱਦ ਕਾਠ ਦੀ ਵੀ ਚੰਗੀ ਆ।
ਡੱਬੀ ਆ।
ਬੱਚੇ ਦਾ ਇੰਨਾ ਨਹੀਂ ਕਰਦੀ ਨਾ, ਇਹਨੇ ਨਹੀਂ ਕੀਤਾ।
ਅੱਛਾ ਜੀ, ਠੀਕ ਹੈ, ਠੀਕ।
ਤੇ ਮਤਲਬ ਇਹ ਆ ਵੀ ਹੁਣ ਜਿਹੜਾ 10 ਕੁ ਲੀਟਰ ਬੌਲਾ ਵਾ ਅੱਜ ਦੂਜੇ ਤੀਜੇ ਦਿਨ ਦੀ ਸੂਈ।
ਇਹ ਕਿੰਨੇ ਕੁ ਦੁੱਧ ਵਾਲੀ ਆ?
ਇਹ ਵੀ ਜੀ 16 ਕਿਲੋ ਦੁੱਧ ਦਊ ਕਰਮਾਂ ਵਾਲੀ।
ਲਓ ਜੀ, 16 ਲੀਟਰ ਵਾਲੀ ਵੱਡੀ ਝੋਟੀ ਆ। ਬਾਕੀ ਆਹ ਨੁਕਸਾਨ ਜ਼ਰੂਰ ਹੋ ਗਿਆ।
ਚਵਾਈ ਚੁਈ ਬੜੀ ਲੱਗੀ,
ਤੇ ਮਿਲ ਫਿਰ ਉਤਰਾ ਪੈਂਦੀ ਹੁਣ ਭਾਜੀ?
ਮਿਲ ਪੈਂਦੀ ਵੀਰ ਜੀ ਉਦਾਂ ਹੀ ਪਸ਼ੂਆਂ ਦੀ ਪਹਾੜੇ ਤੇ ਪਹਾੜੇ ਤੇ ਇੱਕ ਡੰਗ ਵੀ ਨਹੀਂ ਭੰਨਿਆ ਨੇ
ਠੀਕ ਹੈ, ਠੀਕ ਹੈ। ਪਹਾੜੇ ਤੇ ਫਿਰ? ਅੱਛਾ ਜੀ, ਲਓ ਜੀ, ਪਹਾੜੇ ਤੇ ਮਿਲਦੀ ਜਿਹੜੇ, ਠੰਡੀ ਆ ਵਿਚਾਰੀ ਕਰਮ ਵਾਲੀ ਫਿਰ ਇਸ ਗੱਲੋਂ। ਤੇ ਥਣ ਥੂਣ ਜਿਹੜਾ ਇਹਨੂੰ ਵੀ ਬਹੁਤ ਹੀ ਚੰਗਾ ਲੱਗਾ ਵਾ,
ਵੀਰ। ਢਾਂਚਾ ਵੇਖ ਤੇ ਚੱਡਾ ਵੇਖ,
ਬਹੁਤ ਹੀ ਚੰਗਾ ਲੱਗਾ ਜੀ ਥਣ ਚੱਡਾ ਇਹਨੂੰ।
ਜਦੋਂ ਕੋਈ ਆਊ ਇਦਾਂ ਹੀ ਆਊ, ਇਹ ਨਹੀਂ ਵੀ ਫਲਾਇਆ ਵਾ ਟਾਈਮ ਲਾ ਲਾ, ਇਦਾਂ ਹੀ ਆਊ ਕਰਮਾਂ ਵਾਲੀ ਥੱਲੇ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਨਹੀਂ ਬਿਲਕੁਲ ਸਹੀ ਗੱਲ ਹੈ ਜੀ।
ਇਹ ਗੱਲੋਂ ਚੰਗੀ ਕਰਮਾਂ ਵਾਲੀ।
ਠੀਕ ਹੈ, ਠੀਕ ਹੈ। ਐਨ ਮਾੜਾ ਜਿਹਾ ਧੱਕੋ ਫਿਰ ਥਣ ਥੂਣ ਦਿਖਾਈਏ ਚੰਗੀ ਤਰ੍ਹਾਂ।
ਧੱਕੋ ਐਨ ਮੜੀ।
ਵੇਖੋ ਥਣ ਨੋਕ ਵਾਲਾ ਤੇ ਏਡਾ ਕੁ ਚਵਾਈ ਚੂਈ ਵੇਖੀ,
ਕੋਈ ਨਹੀਂ, ਕੋਈ ਨੀ।
ਲਓ ਬਾਈ ਜੀ, ਚੱਡਾ ਚੁੱਡਾ ਜਿਹੜਾ ਐਚ ਐਫ ਗਾਂ ਵਰਗਾ ਹੀ ਲੱਗਾ ਤੇ ਬਹੁਤ ਹੀ ਜ਼ਿਆਦਾ ਚੰਗਾ ਥਣ ਥੂਣ ਵੀ ਲੱਗਾ ਵਾ, ਐਨ ਗੈਪ ਤੇ ਆ।
ਚਵਾਈ ਚੂਈ ਚੰਗੀ ਲੱਗੀ ਵੀਰ ਜੀ।
ਠੀਕ ਹੈ, ਠੀਕ। ਤੇ ਇਹਦਾ ਫਿਰ ਮੁੱਲ ਕੀ ਕਰਨਾ ਭਾਜੀ?
ਇਹ ਵੀ ਆਪ ਤੇ ਤੁਹਾਨੂੰ ਪਤਾ ਹੀ ਆ ਹੁਣ ਜਦੋਂ ਬੱਚਾ ਮਰ ਜਾਂਦਾ ਉਦੋਂ ਤੇ।
ਵੇਖ ਲਓ ਵੀਰ ਜੀ, ਮੁੱਲ ਤੇ ਉਦਾਂ ਤੇ ਝੋਟੀ 1.30 ਦੀ ਵਿਕਦੀ ਆ, ਜਿੱਡੀ ਝੋਟੀ ਆ।
ਹਾਂਜੀ,
ਹੁਣ
ਚਲੋ ਹੁਣ ਜਵਾਕ ਮਰ ਗਿਆ, ਕਸਰ ਤੇ ਲੱਗਣੀ ਥੋੜੀ ਬਹੁਤੀ, ਹੁਣ ਤੁਹਾਨੂੰ ਪਤਾ ਹੈ।
ਜਵਾਕ ਮਰ ਗਿਆ। 20 ਦੀ ਦੇ ਦਈਏ,
ਉਹ ਕਰੀਏ। ਹਾਂ ਨਾ ਜੀ।
ਕਰਾ ਲਓ। 1.17 ਦੇ ਦਾਂਗੇ ਵੀਰ, 200 ਰੁਪਈਆ ਛੋੜ।
ਠੀਕ ਹੈ। ਲਓ ਜੀ, 1,17,000 ਤੇ 200 ਰੁਪਈਆ ਛੋੜ।
ਬਾਕੀ ਇਹ ਆ ਵੀ ਮੇਰਾ ਵੀਰ ਜਿਹੜਾ ਲੈ ਜੂ, ਇਹ ਆ ਵੀ ਦੁੱਧ ਵੱਲੋਂ ਰਜਾ ਦੂਗੀ ਝੋਟੀ, ਦੁੱਧ ਵਾਲੀ ਹੈ, ਹੈ ਵੀ ਠੰਡੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਹੈ ਵੀ ਠੰਡੀ ਧੀਰੀ ਜੇ, ਪਹਾੜੇ ਤੇ ਮਿਲ ਪੈਂਦੀ ਆ ਤੇ ਜਵਾਕ ਦਾ ਚਲੋ ਬਹੁਤਾ ਜ਼ਿਆਦਾ ਕੋਈ ਮੋਹ ਨਹੀਂ ਇਹਨੇ ਕੀਤਾ।
ਹਾਂ ਹਾਂਜੀ।
ਤੇ ਇਹੋ ਜਿਹੇ ਡੰਗਰ ਦਾ ਚਲੋ ਵਾਧਾ ਵਾ, ਚਲੋ ਕਿਸੇ ਦੇ ਅਗਲੇ ਦੇ ਘਰ ਵੀ ਜਾ ਕੇ ਹੋ ਸਕਦਾ ਸੀ ਨੁਕਸਾਨ।
ਉਹ ਬੱਕਰੀ ਫੜ ਕੇ ਜਾ ਲਿਆਈ ਗੋਲਾ ਕਿਤੇ ਬਸ ਹੈਗਾ।
ਤੇ ਪਸ਼ੂ ਬਾਈ ਦੇ ਕੋਲ ਚੰਗੇ। ਹੋਰ ਬਾਈ ਪਾਉਣਾ ਕੋਈ?
ਇੱਕ ਨਗ ਹੈਗਾ ਜੇ।
ਠੀਕ ਹੈ, ਠੀਕ ਹੈ। ਕੀ ਝੋਟੀ, ਕੀ ਕੱਟਾ, ਕੋਈ ਬੱਚਾ?
ਬੱਕਰੀ।
ਬੱਕਰੀ ਜੇ ਬੜੀ ਚੰਗੀ ਤੇ ਸਾਡੇ ਬੰਦੇ ਨਾ ਉਹ ਅਸੀਂ ਰੱਖੀ ਨਹੀਂ ਕਦੀ, ਤੇ ਉਦਾਂ ਲੈਣ ਦੀ ਚਾਅ ਨਾਲ ਤੇ ਬੰਦੇ ਸਾਡੇ ਉਹ ਮਿੰਗਣਾ ਹੀ ਜਦੋਂ ਕਰਦੀ ਆ ਨਾ ਖੁਰਲੀ ਖਾਲੀ ਚ ਤੇ ਜ਼ਿਆਦਾ ਕਰਦੇ ਆ ਵੀ ਨਹੀਂ ਏਦਾਂ ਉਦਾਂ, ਤੇ ਮੈਂ ਕਿਹਾ ਆਪਾਂ ਵੇਚ ਦਿੰਦੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂਜੀ ਹਾਂਜੀ ਹਾਂਜੀ। ਆਹ ਜਦੋਂ ਨਾ ਕੋਈ ਰੱਖਿਆ ਹੋਵੇ ਫਿਰ ਤੁਹਾਨੂੰ ਪਤਾ।
ਤੇ ਬੱਕਰੀ ਦੁੱਧ ਵੀ ਹੈਗਾ ਵਾ ਥੱਲੇ,
ਅੱਛਾ ਜੀ।
ਚੱਲ
ਆਪਣੀ ਵੱਲੋਂ ਤੇ ਲਿਆਂਦੀ ਸੀ ਸ਼ੌਂਕ ਨਾਲ, ਮੱਝ ਲਈ ਕਿਸੇ ਨਸਲ ਨੁਸਲ ਦਾ ਤੇ ਸਾਨੂੰ ਪਤਾ ਨਹੀਂ।
ਅੱਛਾ ਅੱਛਾ, ਠੀਕ ਹੈ। ਲਓ ਬਾਈ ਜੀ, ਐਂਡ ਤੇ ਤੁਹਾਨੂੰ ਆਹ ਆਪਾਂ ਜਾਨਵਰ ਦਿਖਾਉਂਦੇ ਆ।
ਇਹ ਵੀਰ ਅੱਠੀ ਪੈਰੀ ਚੋਈ ਦੀ, ਉਹਦੇ ਅੱਧਾ ਕੁ ਕਿਲੋ ਦੁੱਧ ਹੋਊ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਗਾਂ ਬਣੀ ਬੁਣੀ ਕੋਈ ਕਿ ਨਹੀਂ?
ਨਹੀਂ ਗਾਂ ਨਹੀਂ ਜੇ ਬਣੀ, ਐਵੇਂ ਤੁਹਾਨੂੰ ਆਖੀ ਜਾਈਏ ਬਣੀ ਹੈ, ਗਾਂ
ਅੱਛਾ ਅੱਛਾ, ਠੀਕ ਹੈ ਜੀ।
ਵੇਖਣ ਨੂੰ ਲੱਗਦੀ,
ਨਹੀਂ ਜੇ ਬਣੀ।
ਅਬ ਜਿਸ ਤਰ੍ਹਾਂ ਰਾਜੀ ਰੂਜੀ ਲੱਗਦਾ ਇਹ ਤਾਂ ਸੂਣ ਵਾਲੀ।
ਰਾਜੀ ਰੂਜੀ ਚੰਗੀ,
ਲਓ ਬਾਈ ਜੀ, ਲਾਗੇ ਤੋਂ ਚੈੱਕ ਕਰਾਉਂਦੇ ਆ। ਇਹ ਨਸਲ ਬਾਰੇ ਸਾਨੂੰ ਨਹੀਂ ਜੀ ਜਾਣਕਾਰੀ ਹੈਗੀ ਕੋਈ।
ਨਸਲ ਨਸਲ ਬਾਰੇ ਨਹੀਂ ਪਤਾ।
ਹਾਂਜੀ ਹਾਂਜੀ।
ਬਾਕੀ ਇਹ ਆ ਵੀ
ਪਹਾੜੀ ਜਿਹੀ ਲੱਗਦੀ ਵੇਖਣ ਨੂੰ,
ਤੇ ਵੇਖਣ ਨੂੰ ਚਲੋ ਪਹਾੜੀ ਜੀ ਜ਼ਰੂਰ ਲੱਗਦੀ ਆ, ਤੇ ਕਲਰ ਕੁਲਰ ਵੀ ਤੁਸੀਂ ਵੇਖ ਸਕਦੇ। ਖਾਕੀ ਕੀ ਕਹਿ ਸਕਦੇ ਆਪਾਂ ਇਹਨੂੰ?
ਇਹਨੂੰ ਬੱਕਰੀ ਕਹਿ ਸਕਦੇ।
ਲਾਖੀ ਜੀ ਆ।
ਨਹੀਂ ਨਹੀਂ, ਰੰਗ ਰੁੰਗ ਵੱਲੋਂ, ਰੰਗ ਰੁੰਗ ਵੱਲੋਂ।
ਰੰਗ ਰੰਗ
ਰੰਗ ਵੇਖ ਲਓ, ਲਾਲ ਜਿਹਾ ਹੀ ਹੈਗੇ।
ਠੀਕ ਹੈ, ਲਾਖਾ ਜਿਹਾ ਰੰਗ ਲਾ
ਲਾਖਾ ਜਿਹਾ ਹੀ ਆ।
ਆਹ ਹਾਂਜੀ,
ਲਓ ਕੇ ਆ ਗਿਆ ਵਾ। ਲਓ ਜੀ, ਜੇ ਕੋਈ ਭਰਾ ਨੇ ਪਸ਼ੂਆਂ ਦੇ ਵਿੱਚ ਰੱਖਣੀ ਆ ਤੇ ਚਲੋ ਇਹ ਆਂਦੇ ਬਹੁਤ ਕਰਮ ਵਾਲਾ ਹੁੰਦਾ ਪਸ਼ੂਆਂ ਦੇ ਵਿੱਚ ਵੈਸੇ।
ਕਿੰਨੇ ਕੁ ਦੀ ਦੇਣੀ ਓਏ?
ਦੇ ਦਾਂਗੇ ਵੀਰ ਜੀ
ਦੱਸ ਦਈਏ ਮਾੜਾ ਜਿਹਾ।
6.5 ਦੀ ਦੇ ਦਾਂਗੇ,
6.5 ਦੀ।
6 ਦੀ ਕਰਦੇ ਪਰਾਂ ਪੂਰੇ।
6 ਦੀ ਦੇ ਦਾਂਗੇ ਯਾਰ।
ਠੀਕ ਹੈ। ਲਓ ਜੀ, 6000 ਦੀ।
ਹੁਣ ਤੇਰਾ ਕਰਕੇ ਬੱਕਰੀ ਬੱਕਰੀ ਕਰਕੇ ਥੋੜੀ ਤੇਰੇ ਨਾਲ ਲੜਨਾ ਹੁਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਚਲੋ।
ਛੱਡ ਦੇ ਚੁਗਣ ਦੇ ਵਿਚਾਰੀ ਨੂੰ ਪਰਾਂ।
ਤੇ ਲਓ ਬਾਈ, ਚੈੱਕ ਕਰ ਸਕਦੇ ਤੁਸੀਂ। ਤੇ ਸੂਈ ਨੂੰ ਕਿੰਨਾ ਕੁ ਹੋ ਗਿਆ ਟਾਈਮ?
ਸੂਈ ਨੂੰ ਵੀਰੇ ਏਦਾਂ ਆਪਾਂ ਵੀ ਲਿਆਂਦੀ, ਚੰਗੀ ਲੱਗੀ ਤੇ ਘਰ।
ਅੱਧਾ ਕਿਲੋ ਦੁੱਧ ਆ, ਬਾਕੀ ਆਪਣੀ ਸਮਝ ਨਾਲ ਜਿਹਨੂੰ
ਅੱਛਾ ਅੱਛਾ, ਠੀਕ ਹੈ,
ਆਹੋ,
ਚਾਹੀਦੀ ਲੈ ਜਾਊਗਾ ਫਿਰ ਠੀਕ ਹੈ।
ਠੀਕ ਹੈ ਜੀ। ਲਓ ਬਾਈ ਜੀ, ਪਸ਼ੂਆਂ ਦੇ ਵਿੱਚ ਰੱਖਣ ਨੂੰ ਬਹੁਤ ਹੀ ਇਹ ਚੰਗੀ ਨਸਲ ਹੁੰਦੀ ਆ।
ਬਾਕੀ ਕੋਈ ਹਾਂ ਸਾਡੀਆਂ ਮੱਝਾਂ ਡਰਦੀਆਂ ਥੋੜਾ ਜਿਹਾ ਨਾ, ਤੇ ਤਾਂ ਕਰਕੇ ਤੇ ਆਪੇ ਇਦਾਂ ਹੀ ਚਰਦੀ ਚੁਰਦੀ ਵੀ ਰਹਿੰਦੀ ਕਰਮਾਂ ਵਾਲੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂ, ਤੇ ਅਸੀਂ ਆਖਿਆ ਵੱਢਣ ਵਾਲਿਆਂ ਨੂੰ ਨਹੀਂ ਦੇਣੀ, ਵੱਢਣ ਵਾਲੇ ਮੰਗਦੇ ਸੀ, ਉਹਨਾਂ ਨੂੰ ਨਹੀਂ ਦੇਣੀ।
ਹਾਂ, ਨਹੀਂ ਨਹੀਂ, ਬਿਲਕੁਲ ਚੰਗੀ ਗੱਲ ਆ।
ਜਾਂ ਕੋਈ ਘਰ ਸਾਂਭ ਵਾਲਾ ਆਊਗਾ ਤੇ ਉਹ ਨਹੀਂ ਗੱਲ ਕੋਈ 100-200 ਘੱਟ ਵੱਧ।
ਠੀਕ ਹੈ, ਠੀਕ ਹੈ। ਲਓ ਬਾਈ ਜੀ, ਪਸ਼ੂ ਬਾਈ ਦੇ ਕੋਲ ਸਾਰੇ ਚੰਗੇ ਆ ਤੇ ਚੰਗੇ ਦੁੱਧ ਵਾਲੇ ਆ, ਤੇ ਰੇਟ ਵੀ ਬਾਈ ਨੇ ਬਿਲਕੁਲ ਝੋਟੀਆਂ ਦੇ ਹਿਸਾਬ ਨਾਲ ਕੀਤੇ ਜਾਇਜ਼। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।